ਗੇਰ ਜੀ ਦੇ ਸਥਾਨ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਦੋ ਹੜ੍ਹ ਮਿਤੀ ਸੋਲਾਂ ਜੂਨ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੁੱਖ ਸੇਵਾਦਾਰ ਜਤਿੰਦਰ ਸਿੰਘ ਬੱਗਾ ਵਡਾਲੀਆ, ਸਰਪੰਚ ਜਤਿੰਦਰ ਸਿੰਘ, ਲਖਵਿੰਦਰ ਸਿੰਘ ਲੱਖਾ ਫੌਜੀ, ਮਾਟਰ ਜੀਤਾ ਮਨੀ ਬਸਰਾ ਬਟਾਲਾ, ਕੀਪਾ ਬਸਰਾ, ਲਾਡੀ ਪ੍ਰਗਟ ਸਿੰਘ ਲਾਡੀ, ਮਿੰਦਰ ਸਿੰਘ, ਅਨਮੋਲ ਸਿੰਘ ਪੱਕੋ, ਸੁੱਚਾ ਸਿੰਘ ਕਸ, ਹਰਜਿੰਦਰ ਖੈਰਾ, ਦੀਦਾਰ ਸਿੰਘ ਵਡਾਲੀਆ, ਜੋਗਾ ਵਡਾਲੀਆ, ਪਰਮਜੀਤ ਸਿੰਘ ਵਡਾਲੀਆ, ਕੁਲਦੀਪ ਵਡਾਲੀਆ, ਕੁਲਦੀਪ ਵਡਾਲੀਆ, ਲਖਬੀਰ ਵਡਾਲੀਆ, ਕੁਲਦੀਪ ਵਡਾਲੀਆ, ਰਾਜੂ ਕੈਨੇਡਾ, ਮੱਖਣ ਆਸਟ੍ਰੇਲੀਆ, ਗਗਨ ਆਸਟ੍ਰੇਲੀਆ, ਸਮੂਹ ਸਿੱਖ ਸੰਗਤਾਂ ਐਨ ਆਰ ਵੀਰ। ਤੁਸੀਂ ਦੇਖ ਰਹੇ ਹੋ ਡੀ ਐਸ ਨਿਊਜ਼ ਪੰਜਾਬ ਦੀ ਖਾਸ ਖਬਰ, ਬਿਊਰੋ ਚੀਫ ਦਵਿੰਦਰ ਸਿੰਘ।
ਪਿੰਡ ਮਲਕਪੁਰ ਮੇਰਾ ਸਾਡੀ ਵਸਦਾ ਏ, ਬੱਚਿਆਂ ਦੀ ਗੱਲ ਗੱਲ ਤੋਂ। ਕਰਦੇ ਜੰਮੇ ਤੁਰ ਗਏ ਅੱਜ ਪਰਦੇਸਾਂ ਨੂੰ, ਮਾਵਾਂ ਬਹਿ ਕੇ ਰੋਂਦੀਆਂ ਬਣੇ ਲੇਖਾਂ ਨੂੰ। ਕਰਦੇ ਜੰਮੇ ਤੁਰ ਗਏ ਅੱਜ ਪਰਦੇਸਾਂ ਨੂੰ, ਮਾਵਾਂ ਬਹਿ ਕੇ ਰੋਂਦੀਆਂ ਬਣੇ ਲੇਖਾਂ ਨੂੰ। ਆ ਕੋਈ ਤਾਂ ਇੱਥੇ ਜ਼ਿੰਦਗੀ ਲੱਗਦੀ ਮਹਿਫਲ ਪਿੰਡ ਦੀ ਏ, ਹੁਣ ਚਾਂਦੀ ਮਾਤਾ ਜ਼ਿੰਦਗੀ ਏ, ਸੁੰਨੀ ਸੁੰਨੀ ਲੱਗਦੀ ਮਹਿਫਲ ਪਿੰਡ ਦੀ ਏ। ਤੰਬੂ ਬਹਿ ਕੇ ਸੱਥ ਵਿੱਚ ਬਹਿ ਕੇ ਸਭ ਦਾ ਮਨ ਪਰਚਾਉਂਦਾ ਸੀ। ਤੰਬੂ ਬਹਿ ਕੇ ਹੇਕਾਂ ਲਾਉਂਦਾ ਸੀ, ਸੱਥ ਵਿੱਚ ਬਹਿ ਕੇ ਸਭ ਦਾ ਮਨ ਪਰਚਾਉਂਦਾ ਸੀ। ਹੁਣ ਗੋਜਰਾ ਗੋਂਡੇ ਤੁੰਡੀ ਰਿੰਗਦੀ ਏ।
ਸੰਤਾਂ ਦੇ, ਉੱਠ ਚੱਲੀਏ ਵੇੜੇ ਸੰਤਾਂ ਦੇ, ਕਿਤੇ ਰਹਿਮਤ ਦਾ ਮੀਂਹ ਪੈਂਦਾ ਏ। ਉੱਠ ਚੱਲੀਏ ਵੇੜੇ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ, ਜਿਹੜਾ ਮੇਲਾ ਮਨਾਇਆ ਗਿਆ ਕਿਹੜੀ ਜਗ੍ਹਾ ਤੇ ਕਿਹੜੀਆਂ ਸੰਗਤਾਂ?
ਆਪਣਾ ਨਾਂ ਜੀ ਜਤਿੰਦਰ ਸਿੰਘ ਬੱਗਾ, ਪਿੰਡ ਭੰਬੋਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਜਿਹੜਾ ਮੇਲਾ ਮਨਾਇਆ ਗਿਆ ਕਿਹੜੀ ਜਗ੍ਹਾ ਤੇ?
ਇਹ ਨਵੇਂ ਪੀਰ ਦੀ ਜਗ੍ਹਾ ਜੀ, ਬਾਬੇ ਮਸਤਗੇਰ। ਇੱਥੇ ਬੜਾ ਚਿਰ, ਇੱਕ ਸੌ ਪੈਂਹਠ ਸਾਲ ਦੀ ਉਮਰ ਸੀ ਬਾਬੇ ਸੰਤਾਂ ਦੀ, ਬਾਬੇ ਮਸਤਗੇਰ ਦੀ, ਤੇ ਇਹ ਸਦਾ ਤੋਂ ਇਸ ਜਗ੍ਹਾ ਚੱਲਦੀ ਆਈ ਆ। ਤੇ ਲੰਗਰ ਬਾਬੇ ਦੀ ਕਿਰਪਾ ਹੁੰਦਾ ਜੀ ਛੇਵੇਂ ਮਹੀਨੇ ਸੋਲਾਂ ਤਰੀਕ ਨੂੰ ਜੂਨ ਦੀ, ਹਾਂਜੀ, ਦੋ ਹਾੜ ਨੂੰ।
ਹੋਰ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਆ ਵੀ ਅ, ਬੜੀ ਅ, ਸੰਗਤ ਦੀ ਕਿਰਪਾ ਅੱਗੇ ਹੀ ਤੇ ਅੱਗੇ ਤੋਂ ਸੰਯੋਗ ਵੱਧ ਚੜ੍ਹ ਕੇ ਦਿੱਤਾ ਜਾਵੇ। ਹਾਂਜੀ, ਆ ਬਾਬਾ ਬਾਬਾ ਮਸਤਗੇਰ ਤਰਤਾਲੀ ਚੁਤਾਲੀ ਤਰਤਾਲੀ ਕੁ ਸਾਲ ਇੱਥੇ ਰਿਹਾ ਸਾਡੇ ਪਿੰਡ ਭੰਬੋਈ, ਇੱਕ ਸੌ ਪੈਂਹਠ ਸਾਲ ਉਮਰ ਸੀ। ਤੇ ਪਹਿਲਾਂ ਮੇਰੇ ਫਾਦਰ ਨੇ ਕੀਤੀ ਸੇਵਾ, ਹੁਣ ਮਾੜੀ ਚੰਗੀ ਮੈਂ ਕਰਦਾ ਵਾਂ ਜਿੰਨੇ ਜੋਗਾ ਹੈਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਅ, ਮੈਂ ਲਖਵਿੰਦਰ ਸਿੰਘ, ਪਿੰਡ ਭੰਬੋਈ।
ਜਿਹੜਾ ਮੇਲਾ ਮਨਾਇਆ ਗਿਆ ਕਿਹੜੇ ਸਬੰਧ ਵਿੱਚ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅ, ਮੇਲਾ ਸੰਗਤ ਦੀ ਬਹੁਤ ਸ਼ਰਧਾ ਸ਼ਰਧਾ ਨਾਲ ਸੰਗਤਾਂ ਮਨਾਉਂਦੀਆਂ ਔਰ ਇੱਥੇ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ। ਦੱਸ ਹੀ ਦਿੱਤਾ ਵੀਰ ਨੇ ਕਿ ਇੱਕ ਸੌ ਪੈਂਹਠ ਸਾਲ ਬਾਬੇ ਦੀ ਉਮਰ ਸੀ ਤਕਰੀਬਨ, ਬਾਬਾ ਚੜ੍ਹਦੀ ਕਲਾ 'ਚ ਹੀ। ਕੋਈ ਨਹੀਂ, ਹੁਣ ਵੀ ਬਾਬੇ ਇੱਥੇ ਹਾਜ਼ਰ ਨਾਜ਼ਰ ਹੀ ਨੇ, ਹੁਣ ਵੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਲੋਕਾਂ ਦੀਆਂ ਮੰਨਤਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ। ਅਤੇ ਚਾ ਬਾਕੀ ਮੇਲੇ, ਮੇਰੀ ਇਹ ਇਹ ਮਤਲਬ ਇੱਕ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਮੇਲਿਆਂ ਦੇ ਵਿੱਚ ਹਿੱਸਾ ਪਾਓ। ਇੱਦਾਂ ਹੀ ਸੰਤਾਂ ਮਹਾਂਪੁਰਸ਼ਾਂ ਦੇ ਮੇਲੇ ਲੱਗਦੇ ਰਹਿਣ ਅਤੇ ਸੰਗਤਾਂ ਇੱਦਾਂ ਹੀ ਖੁਸ਼ੀਆਂ ਮਨਾਉਂਦੀਆਂ ਰਹਿਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰ ਜੀ, ਤੁਸੀਂ ਦੱਸੋ। ਮੇਰਾ ਨਾਮ ਲਵਪ੍ਰੀਤ ਆ, ਲੱਭਾ ਕਹਿੰਦੇ ਮੈਨੂੰ ਪਿੰਡ 'ਚ। ਹਾਂਜੀ, ਮੈਂ ਬਚਪਨ ਤੋਂ ਸੇਵਾ ਕਰਦਾ ਆ ਰਿਹਾ ਇੱਥੇ। ਹਾਂਜੀ ਵੀਰ ਜੀ, ਜਿੰਨੇ ਜੋਗੇ ਹੈਗੇ ਆ ਤੇ ਸੇਵਾ ਕਰਦੇ ਹਾਂ। ਹਾਂਜੀ, ਠੀਕ ਹੈ ਵੀਰ ਜੀ। ਬਾਬੇ ਦੀ ਬਹੁਤ ਚੜ੍ਹਦੀ ਕਲਾ, ਬਾਬਾ ਜੀ ਜੋ ਬਾਬਾ ਸੁੱਖਾ ਸੁੱਖੀ ਉਹ ਪੂਰੀ ਹੋ ਜਾਂਦੀ ਹੈ। ਹਾਂਜੀ, ਬਾਬਾ ਜੀ ਦੇ ਬਹੁਤ ਭਗਤ ਬਾਹਰ ਵੀ ਗਏ, ਅਮਰੀਕਾ, ਕੈਨੇਡਾ, ਸਾਰੇ ਹਰ ਥਾਂ ਬੈਠੇ ਆ। ਹਾਂਜੀ, ਉੱਥੇ ਸੇਵਾ ਹੁੰਦੀ ਆ ਇਹਨਾਂ ਵੀਰਾਂ ਦੀ ਤੇ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਕਰਾ ਦਿੰਦਾ ਕੋਈ ਬਾਬਾ। ਹਰ ਸਾਲ ਮੇਲਾ ਹੁੰਦਾ, ਦੋ ਹਾੜ ਨੂੰ ਮੇਲਾ ਹੁੰਦਾ ਬਾਬਾ ਜੀ। ਬਹੁਤ ਚੜ੍ਹਦੀ ਕਲਾ ਬਾਬਾ ਜੀ, ਬਹੁਤ ਧੰਨਵਾਦ ਜੀ।